ਸੀਐਮ ਭਗਵੰਤ ਮਾਨ ਸਿਆਸਤ ਦੇ ਵਿੱਚ ਬਹੁਤ ਵੱਡੀ ਗੇਮ ਖੇਡ ਰਹੇ ਨੇ। ਹੋਰ ਪਾਰਟੀਆਂ ਦੇ ਵੱਡੇ ਵੱਡੇ ਥੰਮ ਹਿਲਾ ਦਿੰਦੇ ਨੇ, ਉਹਨਾਂ ਦੇ ਵੱਡੇ ਲੀਡਰ ਪਤਾ ਨਹੀਂ ਕਿਹੜਾ ਮੰਤਰ ਉਹਨਾਂ ਤੇ ਮਾਰਦੇ ਨੇ, ਆਪਣੇ ਵੱਲ ਉਹਨਾਂ ਨੂੰ ਖਿੱਚ ਲਿਆਉਂਦੇ ਨੇ ਤੇ ਜੁਆਇਨ ਕਰਾ ਦਿੰਦੇ ਨੇ। ਬਹੁਤ ਵੱਡਾ ਸ਼ੜਯੰਤਰ ਭਗਵੰਤ ਮਾਨ ਰਚ ਰਹੇ ਨੇ ਇਸ ਵੇਲੇ। ਜੇ ਗੱਲ ਕਰ ਲਈਏ, ਪਿੱਛੇ ਕੁਝ ਚਾਰ ਕੁ ਪੰਜ ਕੁ ਮਹੀਨੇ ਪਹਿਲਾਂ ਦਲਵੀਰ ਗੋਲਡੀ ਕਾਂਗਰਸ ਲੀਡਰ ਐਮਐਲਏ, ਉਹਨੂੰ ਆਪਣੇ ਵੱਲ ਖਿੱਚ ਲਿਆਂਦਾ, ਵੱਡੇ ਪੱਧਰ ਤੇ ਉਹਦੀ ਜੁਆਇਨਿੰਗ ਕਰਵਾਈ ਗਈ। ਪਰ ਅੱਜ ਦਲਵੀਰ ਸਿੰਘ ਗੋਲਡੀ ਕਿੱਥੇ ਹੈ ਧੂਰੀ? ਉਹਨਾਂ ਦੀ ਕੋਈ ਵੀਡੀਓ ਸੀਐਮ ਭਗਵੰਤ ਮਾਨ ਦੇ ਨਾਲ ਜਾਂ ਆਮ ਆਦਮੀ ਪਾਰਟੀ ਦੀ ਕਿਸੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਹੋ ਰਹੀ ਹੈ ਤਾਂ ਉਹਦੇ ਵਿੱਚ ਆਮ ਦਲਵੀਰ ਗੋਲਡੀ ਕਿਉਂ ਨਹੀਂ ਦਿਖ ਰਿਹਾ? ਇਹ ਸੀਐਮ ਭਗਵੰਤ ਮਾਨ ਦੀ ਚਾਲ ਹੈ ਕਿ ਤਕੜੇ ਲੀਡਰਾਂ ਨੂੰ ਆਪਣੇ ਵੱਲ ਖਿੱਚੋ, ਵੱਡੇ ਪੱਧਰ ਤੇ ਜੁਆਇਨ ਕਰਾਓ। ਨਾ ਤਾਂ ਉਹਨਾਂ ਨੂੰ ਉਹਨਾਂ ਦੀ ਪਾਰਟੀ ਜੋਗਾ ਰੱਖੋ, ਨਾ ਹੀ ਆਪਣੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਦੇਵੋ, ਵਿਚਾਲੇ ਲਮਕਾ ਦਿਓ। ਹੁਣ ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਡਿੰਪੀ ਢਿੱਲੋਂ ਵੀ ਦਲਵੀਰ ਸਿੰਘ ਗੋਲਡੀ ਵਾਂਗ ਪਛਤਾ ਰਿਹਾ ਹੋਣਾ ਕਿ ਪਿਛਲੇ ਦਿਨ ਹੀ ਡਿੰਪੀ ਢਿੱਲੋਂ ਨੂੰ ਸੀਐਮ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਜੁਆਇਨ ਕਰਾਈ ਤੇ ਵੱਡੇ ਪੱਧਰ ਤੇ ਜੁਆਇਨ ਕਰਾਈ ਗਈ। ਡਿੰਪੀ ਢਿੱਲੋਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਨਾਲ ਪੈਂਤੀ ਚਾਲੀ ਸਾਲਾਂ ਦਾ ਵਾਹ ਪਿਆ ਹੋਇਆ ਸੀ, ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਸੀ, ਇੱਕ ਦੂਜੇ ਨੂੰ ਸੁੱਖ ਦੁੱਖ ਦੇ ਵਿੱਚ ਖੜਦੇ ਸੀ। ਤੇ ਕਿਸ ਤਰ੍ਹਾਂ ਕੋਈ ਮੰਤਰ ਸੀਐਮ ਭਗਵੰਤ ਮਾਨ ਨੇ ਮਾਰ ਕੇ ਡਿੰਪੀ ਢਿੱਲੋਂ ਨੂੰ ਵੀ ਆਪਣੇ ਪਾਲੇ ਦੇ ਵਿੱਚ ਲੈ ਆਂਦਾ। ਹੁਣ ਇੱਕ ਆਡੀਓ viral ਹੁੰਦੀ ਹੈ, Sach Television ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਉਹਨਾਂ ਦੇ ਜਿਹੜੇ ਕੋਈ ਫੈਨ ਕਲੱਬ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਪੇਜ ਨੇ, ਉਹਨਾਂ ਤੇ ਆਡੀਓ ਬਹੁਤ viral ਹੋ ਰਹੀ ਹੈ, ਜਿਸ ਵਿੱਚ ਡਿੰਪੀ ਢਿੱਲੋਂ ਦਾ ਪੁੱਤਰ, ਉਹਨਾਂ ਦਾ ਬੇਟਾ ਕਹਿ ਰਿਹਾ ਹੈ ਕਿ ਕਿਤੇ ਵੀ ਜਿਹੜਾ ਗਿੱਦੜਬਾਹੇ ਦੇ ਵਿੱਚ ਜਾਂ ਹੋਰ ਵੱਡੇ ਪ੍ਰੋਗਰਾਮ ਹੋਣ ਵਾਲੇ ਨੇ ਕਿ ਛੋਟੀ ਜਿਹੀ ਫੋਟੋ ਵੀ ਲਵਾ ਦਿਓ। ਬਾਕੀ ਤੁਸੀਂ ਆ ਆਡੀ ਆਡੀਓ ਸੁਣ ਸਕਦੇ ਹੋ, Sach Television ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ।
ਇਹਦੇ ਅੰਦਰ ਜੀ ਡਿੰਪੀ ਬਾਪਾ ਦੀ ਫੋਟੋ ਹੈ ਨਹੀਂ ਜੀ। ਕਿਸੇ ਹਿਸਾਬ ਨਾਲ ਜਿਹੜਾ ਪੈਕਿੰਗ ਆਰਡਰ ਆ, ਉਹਦੇ ਹਿਸਾਬ ਨਾਲ ਕੋਈ ਵੱਡੀ ਕੋਈ ਛੋਟੀ ਕਰਕੇ ਉਹਨਾਂ ਦੀ ਫੋਟੋ ਤਾਂ ਵਿੱਚ ਲਵਾਓ ਜੀ, ਮਿਸਿੰਗ ਆਪਣੀ ਫੋਟੋ। ਇਹਦੇ ਅੰਦਰ ਜੀ ਡਿੰਪੀ ਬਾਪਾ ਦੀ ਫੋਟੋ ਹੈ ਨਹੀਂ ਜੀ। ਕਿਸੇ ਹਿਸਾਬ ਨਾਲ ਜਿਹੜਾ ਪੈਕਿੰਗ ਆਰਡਰ ਆ, ਉਹਦੇ ਹਿਸਾਬ ਨਾਲ ਕੋਈ ਵੱਡੀ ਕੋਈ ਛੋਟੀ ਕਰਕੇ ਉਹਨਾਂ ਦੀ ਫੋਟੋ ਤਾਂ ਵਿੱਚ ਲਵਾਓ ਜੀ, ਮਿਸਿੰਗ ਆਪਣੀ ਫੋਟੋ।
ਬਾਕੀ ਤੁਹਾਡੀ ਆਪਣੇ ਕੀ ਰਾਏ ਹੈ, ਜਿਹੜੀ ਤੁਹਾਡੀ ਆਪਣੀ ਰਾਏ ਹੈ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਦਲਵੀਰ ਸਿੰਘ ਗੋਲਡੀ ਬਾਰੇ ਔਰ ਦੂਜੀ ਡਿੰਪੀ ਢਿੱਲੋਂ ਬਾਰੇ।